ਆ ਗਿਆ ਮੱਖਣ ਜੀ, ਮੱਖਣ ਨਿਕਲ ਆਇਆ ਵਾ। ਵੇਖੋ ਪਿੰਨਾ, ਵੇਖੋ ਬਈ, ਵਾਹ, ਪਿੰਨਾ ਨਿਕਲਿਆ ਵੇਖੋ ਬਈ। ਚਲੋ ਬਈ, ਮੂਲੀ ਪਰਾਂਠਾ ਰੈਡੀ ਆ ਤੇ ਹੁਣ ਖਾਣ ਲੱਗੇ। ਦੇਖੋ ਬਈ ਵਿੱਚ ਮੱਖਣ।
ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਗਾਇਜ਼, ਅੱਜ ਆਪਾਂ ਨਾ ਮਤਲਬ ਮੂਲੀ ਦੇ ਪਰੌਠੇ ਬਣਾਵਾਂਗੇ ਸਭ ਤੋਂ ਪਹਿਲਾਂ। ਤੇ ਮੂਲੀਆਂ ਅਸੀਂ ਲੈ ਕੇ ਆਏ ਸੀਗੇ ਤੇ ਮੈਂ ਕਿਹਾ ਚਲੋ ਮੂਲੀ ਦੇ ਪਰੌਠੇ ਬਣਾਉਣੇ ਘਰੇ ਆਪਾਂ, ਨਾਲੇ ਅੱਜ ਆਪਾਂ ਮੱਖਣੀ ਨਾਲ ਮੱਖਣੀ ਕੱਢਾਂਗੇ। ਸਭ ਤੋਂ ਪਹਿਲਾਂ ਮੂਲੀਆਂ ਛਿੱਲ ਲਈਏ ਆਪਾਂ, ਲਾ ਲਈਏ ਤਾਰਾ। ਮੰਮੀ, ਮੱਖਣੀ ਬਣਾ ਦਿਓ।
ਚਲੋ ਵੀ ਅੱਜ ਇੱਥੇ ਲੱਗਣ ਲੱਗੇ ਆ ਮੂਲੀ ਪਰਾਂਠਾ ਬਣਾਉਣ। ਤੇ ਤੁਹਾਨੂੰ ਇੱਕ ਹੋਰ, ਸਾਨੂੰ ਤਾਂ ਕੋਈ ਨਹੀਂ ਫਰਕ ਨਹੀਂ ਪਿਆ, ਅੱਜ ਗੱਡੀ ਦੀ ਪਿਛਲਾ ਸ਼ੀਸ਼ਾ ਟੁੱਟ ਗਿਆ ਆਪਣੀ ਨਵੀਂ ਗੱਡੀ ਦਾ। ਤੁਹਾਨੂੰ ਮਤਲਬ ਮੈਂ ਕਿਹਾ ਚਲੋ ਦੱਸ ਦਈਏ।
ਫਰਕ ਨਹੀਂ ਪਿਆ।
ਹੁਣ ਪਹਿਲਾਂ ਪਹਿਲਾਂ ਮਾੜਾ ਜਿਹਾ ਹੋਇਆ ਸੀ, ਬਾਅਦ ਚ ਹੁਣ ਉਦਾਂ ਦਾ ਹੀ ਆ, ਸੇਮ ਹੀ, ਪਤਾ ਹੀ ਆ ਤੈਨੂੰ ਹਨਾ।
ਹੂੰ ਕਿਉਂਕਿ ਪੈਸੇ ਨਹੀਂ ਨਾ ਤੇਰੇ ਲੱਗਣੇ ਤਾਂ। ਨਹੀਂ, ਪੈਸੇ ਉਹ ਦੂਜੇ ਆਪਣੇ।
ਅੱਛਾ, ਤੇ ਕਿਹਦੇ ਲੱਗਣੇ? ਅੱਛਾ ਅੱਛਾ, ਹਾਂ, ਉਹ ਤਾਂ ਪਤਾ ਹੀ ਆਪਾਂ ਨੂੰ, ਇੰਸ਼ੋਰੈਂਸ ਆ।
ਹਾਂ, ਤਾਂ ਕਰਕੇ ਨਹੀਂ ਹੋਇਆ।
ਹੂੰ ਪਰ ਠੁੱਕੇ ਤੇ ਠੁੱਕੀ ਨਾ ਭੈੜਾ ਤਾਂ ਲੱਗਦਾ ਨਾ ਨਵੀਂ ਗੱਡੀ 'ਚ ਜਿਵੇਂ ਕੁਛ ਟੁੱਟ ਵੀ ਜਾਵੇ।
ਹਾਂ, ਉਹ ਠੀਕ।
ਚਲੋ ਵੀ ਬਿੱਲ ਬਲੌਲਾ ਵੀ ਤੁਰਿਆ ਫਿਰਦਾ, ਬਾਂਦਰ ਵੀ ਟੱਪੀ ਜਾਂਦੇ ਆ।
ਬਾਂਦਰ ਵੀ
ਤੇ ਬਾਕੀ ਨਾ ਇਹ ਖੇਡਦੀਆਂ ਬਹੁਤ ਆ ਇੱਥੇ। ਫਸਟ ਬਹੁਤ ਟਾਈਮ ਬਾਅਦ ਮੂਲੀ ਪਰਾਂਠਾ ਬਣਨ ਲੱਗਾ। ਅੱਜ ਅਸੀਂ ਗਏ ਸੀਗੇ, ਸਾਡਾ ਜੀ ਕਰ ਪਿਆ ਬਈ ਅਸੀਂ ਮੱਲਾਂ ਵਾਲੇ ਆ ਲੈ ਆਏ।
ਮੈਂ ਵੇਖ ਲਈਆਂ ਮੂਲੀਆਂ ਪਈਆਂ।
ਹਾਂ, ਮੂਲੀਆਂ ਦੇਖ ਗਈਆਂ ਤਾਂ ਅਸੀਂ ਚੱਕ ਲਿਆਏ। ਅਸੀਂ ਕਿਹਾ ਚੱਲ ਮੂਲੀ ਦਾ ਪਰੌਂਠਾ ਹੀ ਬਣਾਵਾਂਗੇ ਅੱਜ। ਤੇ
ਕੋਈ ਨਹੀਂ ਆਇਆ ਮੰਮੀ।
ਕਹਿੰਦੇ ਵੀ ਮੈਂ ਇਹਦੇ ਨਾਲ ਕੱਢਣੀ, ਮੰਮੀ ਆਪਦੀ ਆਹ ਲੈ ਆਈ ਆ। ਕੀ ਇਹਨੂੰ ਬੋਲੀਦਾ ਵਾ ਮਦਨੀ, ਪਤਾ ਨਹੀਂ, ਯਾਦ ਹੀ ਨਹੀਂ, ਮੱਖਣ ਕੱਢਣ ਵਾਲੀ ਜੋ ਵੀ ਆ, ਤੇ ਮਧਾਣੀ ਇਹਦੇ ਨਾਲ ਮੰਮੀ ਕਹਿੰਦੀ ਮੈਂ ਮੱਖਣੀ ਕੱਢੂੰਗੀ।
ਹਾਂ, ਮੱਖਣ ਕੱਢਣ ਵਾਲੀ ਕਹਿੰਦੇ ਆ। ਬਣਾਣੀ।
ਤੇ ਬਾਕੀ ਇੱਧਰ ਬਿੱਲ ਬਲੋਲਾ ਵੇਖੋ ਖੇਡਦਾ, ਤੁਹਾਨੂੰ ਮੈਂ ਦਿਖਾਉਣਾ। ਇਹ ਦੋਵੇਂ ਇੱਥੇ ਖੇਡਦੀਆਂ ਮਾਂ ਨੂੰ, ਇਹ ਇੱਥੇ ਰਹਿੰਦੀਆਂ। ਵੇਖ ਵੇਖ ਵਿੱਚ ਦੀ ਵੇਂਦੀ ਪਈ ਵੇਖੋ ਨਾ, ਅੱਗੋਂ ਪਿੱਛੋਂ ਮੇਰੇ ਹੱਥ ਚ ਆ ਜਾਂਦੀ ਏਦਾਂ, ਵੇਖੋ ਡਰਦੀ ਆ। ਅੱਛਾ ਅੱਛਾ, ਤਾਂ ਆਈਆਂ ਵੀ ਦੁੱਧ ਪਾਉਣ ਲੱਗਾ ਕਿਤੇ, ਦੁੱਧ ਪਾਉਣ ਲੱਗਾ ਕਿਤੇ। ਮਾਂ ਤਾਂ ਉੱਡਦੀ ਆਉਂਦੀ, ਕਦੇ ਦੁੱਧ ਤਾਂ ਨਹੀਂ ਪਾਇਆ
ਆਪਾਂ ਵੀ ਇਹਨੂੰ ਮਾਂ ਹੀ ਕਹਿਣ ਲੱਗ ਪਏ, ਮੰਮਾ।
ਉਹਨਾਂ ਦੀ ਮਾਂ ਨਾ। ਤੇ ਇੱਥੇ ਰੱਜੀ ਛਿੱਲ ਛਿੱਲਦੀ ਪਈ ਮੂਲੀਆਂ। ਬਾਕੀ ਆਸ-ਪਾਸ ਦਾ ਵਿਊ ਚੈੱਕ ਕਰੋ ਬਈ, ਕਿੱਡਾ ਸੋਹਣਾ ਲੱਗਦਾ ਪਿਆ।
ਮੰਮੀ,
ਤੇ ਅੱਗੇ ਆਪਾਂ ਇੱਥੇ ਪੱਠੇ ਕੁਤਰੀਦੇ ਹੁੰਦੇ ਸੀ, ਹੁਣ ਚਲੋ ਮੋਟਰ ਨਾਲ ਹੀ ਕੁਤਰ ਲੈ। ਹੁਣ ਤਾਂ ਪੱਠੇ ਆਏ ਨਹੀਂ ਫਿਲਹਾਲ, ਚਾਰ ਪਾਈ ਦਾ ਵਾ ਦੇਖ ਲਓ। ਉਦਾਂ ਅਸੀਂ ਮੋਟਰ ਤੇ ਸੋਚਿਆ ਸੀ, ਪਰ ਆ ਵੀ ਟਾਈਮ ਲੱਗਣਾ ਵਾ, ਘਰੇ ਹੀ ਬਣਾਉਣੇ ਮਜ਼ੇ ਨਾਲ ਅੱਜ। ਕੱਦੂ ਕਸ਼ ਹੋਣ ਡਈਆਂ ਮੂਲੀਆਂ। ਤੇ ਅੱਜ ਆਪਣੀ ਲੋਕੇਸ਼ਨ ਆਹ ਵਾ। ਤੇ ਬਾਕੀ ਨਾ ਕਿੰਨੇ ਚਿਰ ਬਾਅਦ ਆਪਾਂ ਬਣਾਉਣ ਲੱਗੇ ਇਹ ਰੈਸਪੀ ਹਨਾ।
ਬਹੁਤ ਟਾਈਮ।
ਹੁਣ ਸਿਆਲ 'ਚ ਇਹ ਰੈਸਪੀ ਚੱਲਣੀ, ਤੁਹਾਨੂੰ ਪਤਾ ਜੋ ਸਿਆਲ ਆ ਗਿਆ। ਬਾਕੀ ਉਦੋਂ ਤੇ ਚਲੋ ਆਪਦੀਆਂ ਹੋਣੀਆਂ। ਕੌੜੀ ਬਹੁਤ ਆ ਮੂਲੀ, ਮੈਂ ਮਾੜੀ ਜਿਹੀ ਖਾਧੀ ਸੀ, ਇਹਨੇ ਉਹ ਹੀ ਕਢਾਤਾ।
ਪਰ ਰੋਟੀ ਚ ਬਹੁਤ ਵਧੀਆ ਲੱਗਣੀ।
ਹਾਂ, ਰੋਟੀ 'ਚ ਵਧੀਆ ਲੱਗਣੀ, ਇਹਨੇ ਰਾਟ ਹੀ ਕਢਾਤੀ ਬਈ।
ਹੂੰ ਮੱਖਣ ਮੁੱਖਣ ਪਾ ਕੇ ਖਾਣੀ ਨਾ।
ਹੂੰ ਫਿਰ ਤਾਂ ਵਧੀਆ।
ਹੂੰ
ਬਾਅਦ ਜਿਹੜੀਆਂ ਆਪਣੀਆਂ ਮੂਲੀਆਂ ਹੋਣੀਆਂ ਵਾ, ਉਹ ਤਾਂ ਮਿੱਠੀਆਂ ਹੋਣੀਆਂ ਹਨਾ।
ਉਹ ਤਾਂ ਬਹੁਤ ਵਧੀਆ।
ਮਿਰਚਾਂ ਕੱਟ ਲਈਆਂ ਬਈ, ਅਦਰਕ ਕੱਟਣ ਡਈ ਆ। ਤੇ
ਸਬਜ਼ੀ ਤਰ੍ਹਾਂ ਬਣਾ ਕੇ ਖਾਈਏ ਨਾ ਮੂਲੀ ਵਾਲੀ, ਬਹੁਤ ਸਵਾਦ, ਬਹੁਤ ਸਵਾਦ ਬਣਦਾ।
ਹੂੰ ਸਵਾਦ ਜ਼ਿਆਦੀ ਲੱਗਦੀ ਆ, ਆਪਾਂ ਖਾਧੀ ਹੋਈ ਆ। ਹਾਂ, ਦੱਸੋ ਬਈ ਤੁਸੀਂ ਇਦਾਂ ਹੀ ਬਣਾਉਣੇ ਆ ਸਬਜ਼ੀ ਬਣਾ ਕੇ ਕਿ ਡਾਇਰੈਕਟ? ਮੰਮੀ ਅੱਗੇ ਡਾਇਰੈਕਟ ਬਣਾਉਂਦੀ ਹੁੰਦੀ ਸੀ। ਇਹਨਾਂ ਦੀ ਮੈਨੂੰ ਇਹਦੀ ਸਬਜ਼ੀ ਨਹੀਂ ਸਵਾਦ ਲੱਗਦੀ, ਮੈਨੂੰ ਮੂਲੀ ਵਾਲੀ ਰੋਟੀ ਸਵਾਦ ਲੱਗਦੀ, ਹਨਾ?
ਹੂੰ।
ਪਤਾ ਨਹੀਂ ਇਹ ਡਿਫਰੈਂਸ ਕੀ ਵੇਲਾ, ਚੀਜ਼ ਤਾਂ ਸੇਮ ਦੀ ਬਣਨੀ ਪਰ ਫਰਕ ਆ, ਜਿਹੜੀ ਵਿੱਚ ਪੈ ਗਈ ਉਹ ਅਲੱਗ ਚੀਜ਼ ਆ। ਹੂੰ ਇੱਕ ਬੰਨੇ ਮੰਮੀ ਹੁਣੀ ਉਹਨਾਂ ਆਟਾ ਗੁੰਨਦੇ ਪਏ ਆ ਤੇ ਇੱਕ ਬੰਨੇ ਉਸ ਮੂਲੀਆਂ ਦੀ ਸਬਜ਼ੀ ਬਣਦੀ ਪਈ, ਮੂਲੀ ਵਾਲੀਆਂ ਰੋਟੀਆਂ ਪੱਕਣੀਆਂ, ਤੇ ਇੱਕ ਬੰਨੇ ਆਪਾਂ ਘਿਓ ਵੀ ਕੱਢਾਂਗੇ। ਮੰਮੀ ਹੁਣੀ ਕਹਿੰਦੇ ਇਹਦੇ ਨਾਲ ਕੱਢਣਾ, ਆਪਾਂ ਇੱਕ ਵਾਰੀ ਕੱਢਿਆ ਵੀ ਸੀਗਾ ਇੱਧਰ ਮੰਮੀ ਦੇ ਚੈਨਲ ਤੇ, ਤੁਸੀਂ ਦੇਖ ਲਿਓ ਕੀ ਨਾਮ ਸੀਗਾ, ਜੱਸ ਹਾਂਡਾ ਸ਼ਾਰਟਸ ਮੇਰੇ ਚੈਨਲ ਤੇ ਹੀ ਉਹ ਵੱਖਰਾ ਆਇਆ ਵਾ, ਤੇ ਤੁਸੀਂ ਕਦੀ ਵੇਖਿਆ ਨਹੀਂ ਹੋਣਾ ਕਈਆਂ ਨੇ। ਬਾਕੀ ਤੁਸੀਂ ਜਿਹਨੇ ਨਹੀਂ ਵੇਖਿਆ ਤਾਂ ਸਬਸਕ੍ਰਾਈਬ ਕਰ ਲਿਓ ਜੱਸ ਹਾਂਡਾ ਸ਼ਾਰਟਸ। ਤੇ ਉਹਦੇ ਵਿੱਚ ਮੰਮੀ ਨੇ ਮਤਲਬ ਐਨ ਨੂੰ ਅਸੀਂ ਬਹੁਤ ਘਿਓ ਕੱਢਿਆ ਸੀ ਇਹਦੇ ਨਾਲ, ਟਾਈਮ ਲੱਗਾ ਸੀ ਪਰ ਨਿਕਲ ਆਇਆ ਸੀ। ਹੁਣ ਫਿਲਹਾਲ ਇੱਧਰ ਸਬਜ਼ੀ ਬਣਦੀ ਪਈ, ਇੱਧਰ ਆਟਾ ਗੁੰਨਣ ਡਿਆ ਮੰਮੀ ਹੁਣੀ। ਚਲਾਦਾ ਮੰਮੀ ਕੂਲਰ?
ਚਲਾ ਦੇ, ਚਲਾ ਦੇ।
ਅੱਜ ਜਿਹੜਾ ਮੱਖਣੀ ਨਾਲ ਆਪਾਂ ਖਾਣੀ ਆ ਮੂਲੀ ਪਰਾਂਠਾ, ਤੇ ਇੱਥੇ ਹੁਣ ਮੂਲੀ ਪਰਾਂਠਾ ਪੱਕਣ ਲੱਗਾ ਵਾ, ਤੇ ਇੱਧਰ ਮੰਮੀ ਹੁਣੀ ਕੱਢਣ ਲੱਗੇ ਆ ਪਹਿਲਾਂ ਮੱਖਣ। ਤੇ ਪਿਛਲੀ ਵਾਰੀ ਵੀ ਆਪਾਂ ਕੱਢਿਆ ਸੀ। ਮੰਮੀ ਬੰਨਣਾ ਪੈਣਾ ਇਹਨੂੰ, ਲੈ ਲਓ।
ਫੜ ਦੇ ਉੱਤੋਂ ਫੜ ਲਾ।
ਆਪਾਂ ਕਿੰਨਾ ਵਧੀਆ ਕੀਤਾ ਸੀ ਬੰਨ ਕੇ, ਕਿ
ਉਹ ਬੰਨ ਕੇ ਹੁਣ ਨੀ, ਇੱਥੋਂ ਫੜ ਤੂੰ। ਆਹੋ, ਇਹ ਕੀ ਸੜ ਗਿਆ?
ਜ਼ਿਆਦਾ ਤੇਜ਼ ਹੋ ਗਿਆ ਹਨਾ। ਚਲੋ ਬਈ, ਬੰਨੇ ਇੱਧਰ ਮੂਲੀਆਂ ਵਾਲੀਆਂ ਰੋਟੀਆਂ ਪੱਕਣ ਲੱਗ ਪਈਆਂ ਬਈ, ਤੇ ਇੱਕ ਬੰਨੇ ਉਹ ਖੀਰ ਕੜਾਹ ਖਾਣ ਡਿਆ ਬਈ, ਤੇ ਇੱਕ ਬੰਨੇ ਆਹ ਦੇਖੋ ਮੈਂ ਫੜ ਕੇ ਕਰਨ ਡਿਆ। ਅੱਗੇ ਵਾਲੀਆਂ ਮੰਮੀ ਮਧਾਣੀਆਂ ਨਹੀਂ ਆਉਂਦੀਆਂ ਹੈਂ,
ਨਹੀਂ, ਇਹ ਬਣ ਜਾਣੀ ਨਾ ਇੱਥੇ ਆ, ਇੱਥੇ ਕਰਕੇ ਨਾ ਆਈ ਇੱਥੋਂ ਦੀ ਕਰਕੇ।
ਇਹ ਮੈਂ ਕੀ ਪਖੰਡ ਬਣਾਇਆ ਇਹਨਾਂ ਨੇ। ਹਾਂ, ਤੇ ਇਹ ਇਹ ਮੈਨੂੰ ਲੱਗਦਾ ਸਜਾਵਟ ਲਈ ਬਣਾਈ ਹੋਊਗੀ,
ਹਾਂ, ਹੂੰ, ਏਦਾਂ ਫੜ ਕੇ ਇੱਕ ਜਣ।
ਇਹ ਏਦਾਂ ਥੋੜੀ ਚਾਹੀਦਾ, ਉਹ ਹੁੰਦੀਆਂ ਸੀ ਜਿਹੜੀਆਂ ਤੁਸੀਂ ਕਹਿੰਦੀਆਂ ਵਾ। ਚਲੋ ਵੇਖਦੇ ਆ ਮੱਖਣ ਨਿਕਲੂਗਾ। ਪਿਛਲੀ ਵਾਰੀ ਅਸੀਂ ਬਹੁਤ ਕੱਢਿਆ ਸੀ ਮੰਮੀ, ਯਾਦ ਆ?
ਹੂੰ।
ਹਾਂ ਵੇਖ ਆ ਪੰਗਾ ਹੀ। ਕਿਵੇਂ ਵਧੀਆ ਹੈ ਖੀਰ ਕੜਾਹ? ਰੋਟੀਆਂ ਪੱਕਣ ਲੱਗ ਪਈਆਂ ਵਾ ਮੂਲੀ ਵਾਲੀਆਂ। ਬਾਕੀ ਨਾ ਸਭ ਤੋਂ ਵੱਡੀ ਗਲਤੀ ਅਸੀਂ ਇਹ ਕੀਤੀ ਕਿ ਆਹ ਆਪਾਂ ਕਿਲੋ ਮੂਲੀਆਂ ਗਲਤੀ ਕੀਤੀ ਲੈ ਕੇ,
ਮੈਂ ਕਿਹਾ ਹੁਣ ਟਾਈਮ ਨਹੀਂ ਗਾ।
ਆਹੋ।
ਇਹ ਤਾਂ ਪੂਰੀਆਂ ਹੀ ਨਹੀਂ ਹੋਣੀਆਂ ਮੈਨੂੰ ਲੱਗਦੀਆਂ। ਸਪੋਰਟ ਚਾਹੀਦੀ
ਉਹ ਆ ਜਿਹੜੀ ਨਾ ਇਹ ਮੈਂ ਵੀਡੀਓ ਵੇਖੀ ਹੋਈ, ਇੱਕ ਇੱਕ ਥਾਂ ਤੇ ਫਿਕਸ ਰਹਿੰਦੀ ਆ। ਕਿਉਂ ਮੰਮੀ? ਤੁਸੀਂ ਚੱਕ ਕੇ ਕਦੀ ਇੱਥੇ ਤੇ ਕਦੀ ਉੱਥੇ।
ਨਾ ਹੱਥ ਫਿਕਸ ਕਰ। ਨਹੀਂ ਨਹੀਂ ਮੈਂ ਸਮਝ ਗਿਆ, ਇਹਨੂੰ ਡੰਡੇ ਹੁੰਦੇ ਪਾਏ, ਪਤਾ ਮੈਨੂੰ, ਸਪੋਰਟਾਂ ਵਾਲੀ।
ਨਹੀਂ, ਇਹਨੂੰ ਡੰਡਾ ਹੁੰਦਾ ਇਹਨੂੰ ਇਹਨੂੰ ਇੱਥੇ ਡੰਡਾ ਹੁੰਦਾ ਤਾਂ ਇੱਥੇ ਨਾਲ ਨਾ ਆ ਇੱਥੇ ਸਪੋਰਟ ਲਾ ਦੇਣੀ ਤੇ।
ਹਾਂ, ਫਿਰ ਹਿੱਲਦੀ ਨੀ ਗੀ। ਮੰਮੀ ਕਿੰਨਾ ਟਾਈਮ ਲੱਗੂਗਾ ਨਿਕਲਣ ਤੇ?
ਇਹ ਪਤਾ ਨਹੀਂ, ਮੈਂ ਤਾਂ ਹੁਣੇ ਹੀ ਪਾਇਆ, ਵੇਖੀ ਜਲਦੀ ਨਿਕਲ ਆਉਣਾ। ਬਰਫ਼ ਪਾਤੀ ਵਿੱਚ।
ਚਲੋ ਵਧੀਆ ਯਾਰ। ਮੈਂ ਐ ਕਰੀਏ ਮੰਮੀ, ਤੇ ਆਪਾਂ ਕੋਈ ਸਪੋਰਟ ਬਣਾਈਏ ਜਿਹੜਾ ਉਹਦੇ ਨਾਲ ਅਟੈਚ ਹੋ ਜੇ ਥੱਲੇ ਵਾਲੀ ਚੀਜ਼ ਨਾਲ। ਏਦਾਂ ਤਾਂ ਬੰਦਾ ਵਕਤ ਨੂੰ ਫੜੀਚਾ ਰਹੂਗਾ, ਇੱਕ ਜਾਣਾ ਦੋ ਜਾਣੇ ਹਨਾ ਲੱਗੇ ਰਹਿਣਗੇ ਨਾਲ।
ਹੂੰ।
ਤੇ ਤੇ ਇੱਧਰ ਬਈ ਮੂਲੀ ਵਾਲੇ ਪਰੌਂਠੇ ਲਾਉਣ ਡਈ ਆ। ਬੰਦ ਕਰਤਾ ਗੈਸ?
ਉਹ ਕੋ ਕਹਿੰਦਾ ਇੱਥੇ
ਨਹੀਂ ਚੱਲਦਾ ਪਿਆ।
ਇਹ ਤਾਂ ਜੀ ਵੈਸੇ ਕੈਂਪਿੰਗ ਦੇ ਸੈੱਟ ਆ।
ਹੂੰ।
ਬਾਕੀ ਜਿਹੜਾ ਦੂਸਰਾ ਸਾਡਾ ਵੱਡਾ ਗੈਸ ਅਸੀਂ ਲਾਉਣਾ ਸੀਗਾ, ਉਹ ਉੱਧਰ ਲੱਗਾ ਹੋਇਆ ਵਾ ਰਸੋਈ 'ਚ, ਤਾਂ ਕਰਕੇ ਅਸੀਂ ਕਿਹਾ ਲਾਉਣਾ ਕਿਉਂ ਆ, ਫਿਰ ਇਹ ਲੈ ਲਿਆ, ਨਹੀਂ ਤਾਂ ਆਪਾਂ ਉਹਦੇ ਤੇ ਬਣਾਉਣਾ ਸੀ।
ਕੀ
ਮੈਂ ਕਿਹਾ ਰੋਟੀ ਰੋਟੀ ਕਿੰਨਾ ਕਰੋ
ਆ ਲੈ ਤੋੜਤਾ ਨਾ।
ਉੜਦਾ ਹੀ ਨਹੀਂ ਇੱਕ।
ਫੜ ਲਾ ਯਾਰ, ਵਧੀਆ।
ਓ ਯਾਰ, ਹੱਥ ਤਿਲਕ ਗਿਆ।
ਤਿਲਕ ਗਿਆ ਵਾ, ਮਾੜਾ ਵਾ।
ਮਿੱਟੀ ਨਾ ਪੁੱਤ ਵਿੱਚ ਪਾ ਦੀ, ਮੱਖਣ ਤੇ ਫੇਰ ਕੱਪੜੇ ਹੁੰਦੇ। ਹੋਰ
ਨਾ।
ਜਸਕਰਨ, ਬਰਫ ਲਿਆ ਤੇ ਉਹ ਵਿੱਚ ਥੋੜਾ ਪਾਣੀ ਲੈ ਆ, ਕੱਢ ਲਈਏ।
ਹੂੰ। ਲੈ ਆਉਣਾ, ਲੈ ਆਉਣਾ, ਲੈ ਆਉਣਾ।
ਇੱਕ ਕੌਲਾ ਕੂਲਾ ਲੈ ਆ।
ਲਓ ਜੀ, ਆਜੋ ਜਿਹਨੇ ਖਾਣੀ ਮੂਲੀ ਪਰੌਂਠਾ, ਪੱਕਣ ਲੱਗਾ।
ਉਹ ਕੁੱਜੀ ਦੀ ਤੇ ਕੂਲਰ।
ਮੰਮੀ ਆਈ ਆ ਵਾ?
ਆਓ।
ਬਾ ਆਇਆ ਨਹੀਂ, ਆਇਆ ਨਹੀਂ ਵਾ।
ਹੁਣ ਇੱਧਰ ਹਵਾ ਆਉਣੀ ਹੈ।
ਹੁਣ ਇੰਨੇ ਬੁੱਝ ਜਾਣਾ ਵਾ ਹਨਾ।
ਬੁਝ ਗਿਆ ਹੁਣ ਆਬਲ ਤਾਂ।
ਆਈ ਮੰਮੀ?
ਹਾਂ, ਨਹੀਂ ਤੇ ਇੱਥੇ ਦਵਾਈ ਜੀ ਖਿਲਰੀ, ਉਹ ਨਾ ਕਿਤੇ ਇੱਥੇ ਉੱਡ ਕੇ ਆ ਜਾਵੇ।
ਹਾਂ, ਦਵਾਈ ਕਿੱਥੇ ਖਿੱਲਰ ਗਈ?
ਇੱਥੇ ਉਹ ਐਨੂੰ।
ਉੱਡ ਕਿੱਦਾਂ ਜਾਊਗੀ ਦਵਾਈ? ਵੇਖ ਲਓ ਬਈ,
ਹਮੇਸ਼ਾ ਹੀ ਦਵਾਈਆਂ ਉੱਡਦੀਆਂ, ਕਰੇ ਬੰਦਾ।
ਮਤਲਬ ਹਾਸਿਆਂ ਵਾਲੀਆਂ ਗੱਲਾਂ ਹੀ ਆ। ਦਵਾਈਆਂ ਹਵਾ ਚ ਆਪੇ ਉੱਡਦੀਆਂ ਵਾ।
ਚੱਲ ਹਵਾ ਆਉਂਦੀ ਵਧੀਆ। ਆ ਫੜ ਇਹਨੂੰ।
ਫੜਾ ਲਾ ਯਾਰ, ਕਰਾ ਦੇ। ਹਾਂ, ਕੀ ਆ, ਘੁੰਮੀ ਆਨਾ ਵਾ।
ਰਹਿੰਦੀਆਂ।
ਐ ਨਹੀਂ ਆ, ਇਹ ਔਖਾ ਕੰਮ।
ਇਹ ਦੋ ਬੰਦੇ ਫਾਹੇ ਲਾਏ ਹੋਏ ਮੰਮੀ ਨੇ।
ਆ ਗਿਆ ਕਿਉਂ?
ਆ ਵੇ।
ਓਏ ਚੱਕੀ ਚੱਕੀ, ਓਏ ਰੱਜੀ, ਘਿਓ ਆ ਚੱਲਿਆ।
ਹਾਂ, ਵੇਖ ਲਾ।
ਹਾਂ ਮਾ ਓਏ ਬਰਫ ਲੈ ਆ ਜਾ ਅੰਦਰੋਂ, ਭੱਜ ਕੇ ਜਾ, ਬਰਫ ਨਾਲ ਜਲਦੀ ਨਿਕਲ ਆਊਗਾ।
ਆਇਆ ਕਰ, ਬਰਫ ਲੈ ਆਓ ਥੋੜੀ। ਹਾਂ, ਉਹ ਵੀ ਲੈ ਆ ਜਿਹਦੇ ਕੱਢਣਾ। ਦੂਜੀਆਂ ਲਾ ਲਈ ਤੇ ਦੋ ਚਾਰ ਹੀ ਪਕਾ ਲਾ ਰੱਜੀ।
ਚਲੋ ਬਈ, ਇਹ ਤਾਂ ਪੰਜ ਛੇ ਨਹੀਂ, ਛੇ ਸੱਤ ਪੱਕ ਜਾਣੀਆਂ।
ਮੈਂ ਮੂਲੀ ਵਾਲੀ ਕਰ, ਮੈਂ ਉਹ ਗੰਢੇ ਵਾਲੀ ਕਰਦੀ।
ਇਹ ਮੰਮੀ, ਛੇ ਸੱਤ ਪੱਕ ਜਾਣਗੀਆਂ ਮੂਲੀ ਵਾਲੀਆਂ ਕਿ ਨਹੀਂ? ਕਿ ਵੱਧ ਤੋਂ ਵੱਧ ਜਿੰਨਾ ਕੁ ਆਪਣੇ ਕੋਲ ਮਸਾਲਾ ਪਿਆ, ਦੋ ਤਾਂ ਪੱਕ ਗਈਆਂ ਵਾ।
ਹੂੰ।
ਜੇ ਆਪਾਂ ਇਕੱਠੀਆਂ ਗਿਣੀਆਂ ਡਬਲ, ਉਦਾਂ ਚਾਰ ਬਣ ਗਈਆਂ ਵਾ। ਹੈਂ, ਤੇ ਤਿੰਨ ਕ ਹੋਰ ਪੱਕ ਜਾਣਗੀਆਂ ਲਗਭਗ ਇੰਨੇ ਕ ਨਾਲ ਮਸਾਂ।
ਕੀ ਲੈ ਕੇ
ਮੂਲੀ ਪਰਾਂਠਾ ਪੰਦਰਾਂ ਦਾ
ਓਏ
ਹਾਂ।
ਓ
ਪਾ ਦੋ ਬਈ। ਹੁਣ ਵੇਖਿਓ, ਜਲਦੀ ਜਲਦੀ ਮੱਖਣ ਆਇਆ ਨਾ, ਪਾਤਾ ਬਈ। ਕਹਿੰਦੇ ਬਰਫ ਨਾਲ ਜਲਦੀ ਨਿਕਲ ਆਉਂਦਾ, ਹੁਣ ਰਿੜਕਣਾ।
ਆਲਾ ਮੱਖਣ ਕੱਢ ਲਈਏ, ਉੱਥੋਂ ਕੌਲਾ ਫੜਾ ਦਿਓ, ਕੱਢ ਲਈਏ।
ਉਹ ਪਹਿਲਾਂ ਗੇਟ ਤੋਂ ਨਿਕਲ ਤਾਵੇ ਕੌਲੇ ਤੇ ਫਿਰ ਵੀ ਫੜ ਲਿਓ।
ਕਰ ਬੂਹਾ ਲਾ ਦੇ ਸੋ।
ਲਓ ਜੀ, ਪੰਛੀ ਵੀ ਆਪਦੇ ਘਰਾਂ 'ਚ ਆਪ ਵਾਪਸ ਆਣ ਕੇ ਬੋਲਣ ਲੱਗ ਪੈਂਦੇ। ਬੂਹਾ ਮਾੜਾ ਜਿਹਾ ਆਪਾਂ ਢੋ ਦਈਏ ਤੇ ਵੇਖੋ ਤੇ ਘਰ ਦਾ ਵਿਊ ਦੇਖ ਲਓ ਇੱਥੋਂ। ਇਦਾਂ ਵਾ ਵੀ ਇੱਕ ਇੱਕ ਰੋਟੀ ਮਸਾਂ ਆਪਾਂ, ਹਾਂ ਵਾਹ, ਇੱਕ ਲਾਸਟ ਮਸਾਂ ਪੱਕਣੀ ਆ।
ਬਸ ਆ ਲਾਸਟ ਰਹਿ ਗਈ ਆ।
ਚਾ ਕਿੰਨੇ ਪਰੌਂਠੇ ਲੱਥੇ ਆ ਸਹੀ ਦੱਸੀ?
ਇੱਕ, ਦੋ, ਤਿੰਨ, ਚਾਰ, ਪੰਜ।
ਪੰਜ ਪਰੌਂਠੇ ਹਨਾ। ਤੁਹਾਨੂੰ ਦਿਖਾਉਣੇ ਆ ਵੀ ਬਣ ਗਿਆ ਘਿਓ ਆਪਣਾ, ਮੱਖਣ ਨਿਕਲ ਗਿਆ।
ਥਾਲੀ ਦੀ ਸੈੱਟ ਹੈ।
ਤੇ ਹੁਣ ਤੁਹਾਨੂੰ ਦਿਖਾਉਣੇ ਆਹ ਤਰੀਕੇ ਨਾਲ ਮੱਖਣ ਕੱਢਿਆ ਬਈ, ਅਲੱਗ ਖੁਸ਼ੀ ਜੀ ਹੁੰਦੀ ਆ। ਇੱਕ ਵਾਰੀ ਆਪਾਂ ਉਦੋਂ ਕੱਢਿਆ ਸੀ, ਹੁਣ ਫੇਰ ਨਿਕਲ ਗਿਆ ਵਾ। ਹੁਣ ਆਪਾਂ ਚੱਕ ਕੇ ਇਹਨੂੰ ਬਾਹਰ ਕੱਢ ਲਈਏ। ਚੱਕ ਮੰਮੀ, ਬਾਅਦ ਚ ਕਰ ਲਈ ਸੈੱਟ। ਆਹ ਦੇਖੋ ਬਈ, ਮੱਖਣ ਨਿਕਲ ਆਇਆ, ਹੁਣ ਬਾਹਰ ਕੱਢਣਾ ਇਹਨੂੰ ਆਪਾਂ। ਆ ਗਿਆ ਮੱਖਣ। ਪਹਿਲਾਂ ਵੇਲਾ ਆ ਜ਼ਮਾਨੇ 'ਚ ਇਦਾਂ ਹੀ ਕੱਢਦੇ ਹੁੰਦੇ ਸੀ ਹਨਾ, ਐ ਕੱਢ ਕੇ ਇਦਾਂ ਮੂਲੀ ਦੇ ਪਰਾਂਠੇ ਬਣਾ ਕੇ ਤੇ ਐ ਮੱਖਣੀ ਕੱਢ ਕੇ ਇਦਾਂ ਖਾਣਾ।
ਉਹ ਲੈ ਆ।
ਇਦਾਂ ਖਾਂਦੇ ਰਹੇ ਕਿ ਨਹੀਂ ਮੈਂ ਪਹਿਲਾਂ ਹਨਾ?
ਹੂੰ, ਵਧੀਆ।
ਉਹ ਤਾਂ ਚੱਲ YouTube ਨਹੀਂ ਹੈਗਾ ਸੀ, ਨਹੀਂ ਹੋਣਾ ਮੇਰੇ ਹਿਸਾਬ ਨਾਲ ਹਨਾ। ਉਧਰ ਸਲਾਦ ਕੱਟਣ ਡਿਆ ਵਾ
ਇਹ ਮਧੂ, ਇਹ ਜੁੱਟ ਜੁੱਟ ਵੀ ਇਹਦਾ ਬੜਾ ਸੋਹਣਾ ਵਾ। ਇੱਕ ਇਹੋ ਹੀ ਆ ਵੀ ਜਿਹੜੀ ਟਿਕਦੀ ਨਹੀਂ ਹੈ।
ਵੀ ਹਾਂ ਟਿਕਦੀ ਨਹੀਂ ਉੱਤੇ ਹਨਾ।
ਬਹੁਤ ਵਧੀਆ ਮੈਦਾਨ।
ਤੇ
ਉੱਤੇ ਕਹਿੰਦਾ ਲੋਕਾਂ ਨੇ ਗੌਰਮੈਂਟ ਕੋਲ ਧੱਕੇ ਨਾਲ ਬਣਵਾਇਆ ਕਿ ਸਾਡੇ ਬੱਚੇ ਸਕੂਲੇ ਐ ਨੂੰ ਲੰਘਦੇ ਆ,
ਅੱਛਾ ਤਾਂ ਯਾਰ ਗਲਤ ਜਗ੍ਹਾ ਤੇ ਗਲਤ ਆ ਨਾ ਉੱਥੇ।
ਸਕੂਲ ਦਾ ਕਰਕੇ ਬਣਿਆ ਹੋਇਆ। ਹਾਈਵੇ ਦੇ ਉੱਪਰ ਹੀ।
ਕਹਿੰਦੇ ਅੱਛਾ ਐਕਸੀਡੈਂਟ ਜ਼ਿਆਦੇ ਹੁੰਦੇ ਉੱਥੇ, ਫਿਰ ਕੰਮ ਗਲਤ ਆ ਬਣਾਉਣ ਦਾ।
ਬਹੁਤ।
ਕੋਈ ਢੰਗ ਚਾਹੀਦਾ, ਇਦਾਂ ਥੋੜੀ ਪਤਾ ਨਹੀਂ ਲੱਗਦਾ ਯਾਰ ਕਿਸੇ ਨੂੰ। ਉਹ ਤਾਂ ਕੋਈ ਵੀ ਗੱਡੀ ਵੀ ਪਲਟ ਸਕਦੀ ਇਦਾਂ,
ਉਹ ਕਹਿੰਦੇ ਪਲਟੀਆਂ ਵਾ।
ਗਲਤ ਆ ਫਿਰ ਤਾਂ। ਚਲੋ ਜੀ, ਮੱਖਣ ਨਿਕਲ ਆਇਆ ਵਾ। ਕਿੰਨਾ ਵਧੀਆ ਮੰਮੀ, ਇਹ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਵਧੀਆ ਨਿਕਲਦਾ। ਵੇਖੋ ਪਿੰਨਾ, ਮੰਮੀ ਹੁਣੀ ਬਣਾਉਂਦੇ ਪਏ ਪਿੰਨਾ, ਦੇਖੋ ਬਈ ਪਾ ਦੇ ਵਿੱਚ। ਵਾਹ, ਪਿੰਨਾ ਨਿਕਲਿਆ ਵੇਖੋ ਬਈ। ਜਿੰਨਾ ਕੁ ਹੈਗਾ ਸੀ ਗਾਂ ਦਾ ਦੁੱਧ ਦਾ ਤੁਹਾਨੂੰ ਪਤਾ ਘੱਟ ਨਿਕਲਦਾ, ਆਪਣੇ ਕੋਲ ਗਾਵਾਂ ਵਾ, ਉਸ ਹਿਸਾਬ ਨਾਲ ਨਿਕਲਿਆ ਹਨਾ। ਪਰ ਬਹੁਤ ਆ ਹੈ, ਨਹੀਂ ਤੇ ਕੌਲੀ ਤੇ ਇੱਕ ਨਿਕਲ ਹੀ ਆਈ ਆ ਹਨਾ।
ਹੂੰ, ਲੈ ਹਾਂ, ਇਹ ਧੋ ਲੈਨੇ ਆ ਮਾੜਾ ਜਿਹਾ।
ਚਲੋ ਬਈ, ਆਹ ਸਵਾਦ ਲੱਗੂ ਰੋਟੀ ਅੱਜ ਹੈ।
ਥਾਲੀ
ਲਓ ਜੀ, ਰੋਟੀਆਂ ਪੱਕ ਗਈਆਂ ਸਾਰੀਆਂ, ਹੁਣ ਸਾਰੇ ਜਾਣੇ ਖਾਵਾਂਗੇ ਆਪਾਂ। ਤੇ ਰਾਤ ਨੂੰ ਚਲੋ ਵੈਸੇ ਵੀ ਘੱਟ ਖਾਈਦੀ, ਜਦੋਂ ਇਦਾਂ ਹੋ ਜਾਵੇ। ਵੈਸੇ ਵੀ ਕੜਾਹ ਪ੍ਰਸ਼ਾਦ ਖਾ ਲਿਆ ਸਾਰਿਆਂ ਨੇ, ਹੁਣ ਤਾਂ ਨਾਰਮਲ ਹੀ ਖਾਵਾਂਗੇ। ਇੱਥੇ ਆਪਣਾ ਸਾਰਾ ਕੁਝ ਰੈਡੀ ਆ, ਮੱਖਣ ਵੀ ਨਿਕਲ ਗਿਆ, ਹੁਣ ਇੱਥੇ ਲੱਸੀ ਵੀ ਬਣ ਗਈ, ਲੱਸੀ ਤਾਂ ਆ ਵਾ।
ਥਾਲੀ ਲਗਾਈਏ।
ਹੁਣ ਥਾਲੀ ਲਗਾਉਣੇ ਆ ਤੇ ਇੱਥੇ ਖਾਣੇ। ਸਲਾਦ ਵੀ ਕਟਿੰਗ ਹੋ ਗਈ ਆ, ਦੇਖ ਲਓ ਬਈ। ਤੇ ਹੁਣ ਥਾਲੀ ਦਾ ਬਸ ਆਪਾਂ ਕੰਮ ਆ ਵੀ ਥਾਲੀਆਂ ਲੈ ਕੇ ਆਏ, ਹੁਣ ਆਪਾਂ ਇੱਥੇ ਖਾਵਾਂਗੇ ਰੋਟੀ। ਤੇ ਬਈ ਸ਼ਾਮ ਦਾ ਵਿਊ ਦੇਖੋ ਕਿੱਡਾ ਸੋਹਣਾ ਲੱਗਦਾ ਪਿਆ, ਕਿੰਨਾ ਵਧੀਆ।
ਲਾਪਰੇ ਸਲਾਦ ਕਿੱਥੇ ਆ?
ਇੱਥੇ ਅੱਜ ਆਪਾਂ ਰੋਟੀ ਖਾਵਾਂਗੇ ਅੱਜ। ਤੇ ਬਾਕੀ ਹੁਣ ਥੋੜੇ ਚਿਰ ਨੂੰ ਹਨੇਰਾ ਹੋ ਜਾਣਾ।
ਥਾਲੀ ਤਿਆਰ ਹੋ ਗਈ।
ਵਾਓ, ਵੀ ਖਾਵਾਂਗੇ ਆਪਾਂ ਇੱਥੇ।
ਮੱਖਣ ਕਿੰਨੇ ਪਾਉਣਾ ਵਾ?
ਤੇ ਮੱਖਣ ਤਾਂ ਯਾਦ ਹੀ ਨਹੀਂ ਆ। ਹੈ ਮੱਖਣ ਆ ਪਿਆ। ਚਲੋ ਬਈ, ਮੂਲੀ ਪਰਾਂਠਾ ਰੈਡੀ ਆ ਤੇ ਹੁਣ ਖਾਣ ਲੱਗੇ। ਦੇਖੋ ਬਈ ਵਿੱਚ ਮੱਖਣ। ਤੇ ਅੱਜ ਅਸੀਂ ਇੱਥੇ ਬਹਿ ਕੇ ਖਾਣ ਲੱਗੇ ਆ। ਬਈ ਰਾਪਰੀਤ ਕਹਿੰਦਾ ਮੇਰਾ ਢਿੱਡ ਭਰਿਆ, ਤੂੰ ਖਾ ਲਾ। ਤੇ ਚਲੋ ਹੁਣ ਆਪਾਂ ਖਾ ਕੇ ਤੁਹਾਨੂੰ ਸਵਾਦ ਦੱਸਦੇ ਆ।
ਲੋ ਬਈ, ਬਹਿ ਗਿਆ ਜਸਕਰਨ ਸਿੰਘ।
ਵਾਓ, ਦੇਖੋ।
ਪੱਕੇ ਨਾਲ ਲੱਗਣਾ ਲੇਟਾ ਹੁਣ ਭਾਵੇਂ ਇਹ ਕਰਦੇ।
ਮੰਨੂ ਨਹੀਂ ਮੈਂ ਆ ਗਿਆ।
ਹੂੰ
ਕਿਵੇਂ?
ਇੱਕ ਨੰਬਰ।
ਕਾਫੀ ਟਾਈਮ ਬਾਅਦ ਖਾਧੀ।
ਬਹੁਤ ਹਨਾ ਚਿਰ ਬਾਅਦ ਖਾਧੀ ਆ ਤਾਂ ਬਈ ਸਵਾਦ ਵੱਖਰਾ ਜਿਹਾ ਆਇਆ।
ਹਾਂ, ਉਧਰ ਹੀ ਉਧਰ।
ਉਹ ਤੁਹਾਡੇ ਵਾਲੀ ਚੀਜ਼ ਨਹੀਂ ਹੁਣ ਮੰਮੀ ਘਿਓ ਨਾ ਲੈ ਜਾਣ, ਫੜੀ ਮੜਾ ਆ ਲੱਸੀ ਪਾ ਦੇ ਬਸ ਮੈਨੂੰ ਮਾੜੀ ਜਿਹੀ।
ਮੰਨੂ ਨਾ ਦੀ ਫੈਨ।
ਚਲੋ ਪਰੇ, ਦੁੱਧ ਹੋਣਾ ਤੁਹਾਡਾ ਕੋਈ ਨਹੀਂ ਆ ਚੜੀਆਂ ਜੋ ਪੂਛਾਂ ਵੇਖ ਲਓ। ਹੂੰ
ਮੰਮੀ, ਲੱਸੀ ਮੈਨੂੰ ਪਾ ਦੇ।
ਮੈਨੂੰ ਪਾਇਆ ਮੇਰਾ ਸੀ।
ਫੋਟੋ ਵੀ ਖਿੱਚ, ਵੀਡੀਓ ਬਣਾ ਲਾ ਹੁਣ। ਹੂੰ
ਯਾਰ, ਲੱਸੀ ਦਾ ਅਲੱਗ ਹੀ ਫਲੇਵਰ ਆ।
ਕਿ ਚਿਰ ਬਾਅਦ ਜਦੋਂ ਮਿਲਦੀ ਨਾ ਸਵਾਦ ਰੱਜੀ, ਰੋਜ਼ ਇਦਾਂ ਖਾਇਆ ਕਰੀਏ ਤੇ ਕਿੰਨਾ ਮਜ਼ਾ ਆਵੇ ਮੰਮੀ।
ਮੋਟੇ ਵੀ ਹੋ ਜਾਣਾ ਵਾ।
ਤੇ ਰੋਟੀਆਂ ਹੀ ਖਾਈ ਜਾਣ।
ਨਹੀਂ ਮੋਟੇ ਕਿੱਦਾਂ ਹੋ ਜਾਂਗੇ? ਇੱਕ ਮਿੰਟ, ਅੱਗੋਂ ਪਿੱਛੋਂ ਪਰ ਰੋਟੀ ਨਹੀਂ ਖਾਂਦੇ
ਸਵਾਦਾਂ ਨਾਲ ਜੇ ਖਾਧੇ।
ਫੇਰ ਤੇ ਇਦਾਂ ਹੀ ਆ।
ਉਦਾਂ ਸਾਡੀ ਸਾਦਗੀ ਲਾਈਫ ਆ ਗਾਇਸ। ਵੀਡੀਓ ਚ ਅਸੀਂ ਮੱਖਣ ਭਰ ਭਰ ਕੇ ਲਾਉਂਦੇ। ਉਦਾਂ ਮਿਲ ਗਈ ਮਿਲ ਗਈ, ਰਹਿ ਗਈ ਰਹਿ ਗਈ।
ਕਿਵੇਂ?
ਤੈਨੂੰ ਨਹੀਂ ਸੁਣਿਆ, ਸੁਣ ਗਿਆ।
ਉਦਾਂ ਕਹਿੰਦੀ ਵੀ ਇਹਦੀ ਵਾਈਫ ਹੋਲੀ ਆ ਨਾ, ਕਹਿੰਦੀ ਉਦਾਂ ਮਿਲ ਗਈ ਮਿਲ ਗਈ, ਨਹੀਂ ਤਾਂ ਰਹਿ ਗਈ ਤਾਂ ਰਹਿ ਗਈ।
ਹਾਂ, ਸਾਦਗੀ ਲਾਈਫ ਆ।
ਕਿ ਤੂੰ ਵੀ ਉਹਦੇ ਤਰ੍ਹਾਂ ਹੀ ਗੱਲ ਕਰ ਜਾ ਅੱਧੀ।
ਹੂੰ
ਅੱਧੀ ਗੱਲ ਕਿ ਵੈਸੇ ਸਮਝ ਆ ਗਈ ਆ।
ਵੀ ਮਿਲ ਗਈ ਵੀਡੀਓ, ਰੋਟੀ ਮਿਲ ਗਈ ਤੇ ਮਿਲ ਗਈ ਉਦਾਂ ਵੀਡੀਓ ਤੋਂ ਬਿਨਾ।
ਨਹੀਂ, ਲੱਸੀ ਬਣਾ
ਜਿਹੜੀ ਵੀਡੀਓ ਚ ਆ ਉਹ ਤਾਂ ਚਲੋ ਇੱਜ਼ਤ ਨਾਲ ਮਿਲਦੀ, ਇੱਜ਼ਤ ਮਾਨ ਨਾਲ ਰੋਟੀ। ਹੁਣ ਜੇ ਇੱਥੇ ਵੀਡੀਓ ਨਾ ਹੁੰਦੀ ਤੂੰ ਖੋਹ ਕੇ ਲੈ ਜਾਣੀ।
ਕੰਮ ਅੱਜ ਫੁੱਲ ਆ ਉਹਦਾ ਕਹਿੰਦਾ।
ਹਾਂ, ਤਾਂ ਹੀ ਬਚਿਆ ਪਿਆ।
ਰੱਜਿਆ ਕਾਹਦੇ ਨਾਲ ਹੋਇਆ ਵਾ?
ਰੋਟੀ ਨਹੀਂ ਲੈ ਕੇ ਗਿਆ ਨਾਲ?
ਨਾ ਮਾਰਦਾ ਕੰਜਰ ਸ਼ਰਾਬ ਨਾਲ ਰੱਜਿਆ।
ਨਾ ਪਾਗਲ।
ਹਾਂ, ਉਹ ਸਵਾਦ ਹੀ ਬਹੁਤ ਲੱਗੀ।
ਇਹ ਕਿੰਨੇ ਕਿਹਾ ਏਦਾਂ?
ਹਾਂ।
ਤੁਹਾਨੂੰ ਪਤਾ
ਸੱਚੀ ਤੈਨੂੰ ਮੈਂ ਪੁੱਛਾਂ ਦਾ ਤੁਸੀਂ ਬੜੇ ਸਵਾਦ ਹਾਏ ਕਿੰਨਾ
ਕਿ
ਮਜ਼ਾ ਆ ਗਿਆ ਅੱਜ ਰੋਟੀ ਖਾ ਕੇ। ਮੰਮੀ
ਸਵਾਦ ਹੀ ਬੜੀ ਬਣੀ ਹੈ।
ਮੰਮੀ ਤੂੰ ਇੱਧਰ ਕਿਉਂ ਬਹਿ ਕੇ ਖਾਣ ਡਈ?
ਇੱਕ ਗੱਲ ਪੁੱਛਾਂ?
ਹੂੰ
ਤੈਨੂੰ ਮਜ਼ਾ ਆਇਆ ਕਿੱਦਣ ਨਹੀਂ ਆ, ਇਹ ਦੱਸ।
ਯਾਰ ਇਦਾਂ ਬਹਿ ਕੇ ਮਜ਼ਾ ਆਉਂਦਾ, ਉਦਾਂ ਘਰੇ ਬਹਿ ਕੇ ਜਿੱਦਾਂ ਆਪਾਂ ਉਦਾਂ ਘਰੇ ਖਾਣੇ ਵੀਡੀਓ ਨਹੀਂ ਬਣਾਉਣੇ, ਉਦਾਂ ਤਾਂ ਮਜ਼ਾ ਨਹੀਂ ਆਉਂਦਾ।
ਕਿਉਂ, ਉਦਣ ਕੀ ਹੁੰਦਾ ਇਹੋ ਜਿਹਾ?
ਮਿਲ ਗਈ ਮਿਲ ਗਈ, ਨਹੀਂ ਤਾਂ ਨਾ।
ਮਿਲ ਗਈ। ਕਿਉਂ? ਕਿ ਇਹ ਕੀ ਗੱਲ ਹੋ ਗਈ?
ਐਵੇਂ ਆ।
ਮਿਲ ਗਈ ਮਿਲ ਗਈ।
ਆਪਾਂ ਨਾ
ਨਹੀਂ, ਇਹ ਪਸ਼ੂਆਂ ਤਰ੍ਹਾਂ ਵਾ, ਮਤਲਬ ਮਿਲ ਗਈ ਜਿਹਨੂੰ ਉਹਨੇ ਖਾ ਲਈ।
ਆਏ ਸਾਗ ਨਾ ਕੱਲ ਨੂੰ ਇੱਥੇ ਹੀ ਬਣਾ ਕੇ ਚੁੱਲ੍ਹਾ ਇੱਥੇ
ਇਹ ਟਾਰਗੇਟ ਤੂੰ ਮੰਮੀ ਤੇ ਕਰਤਾ ਓਏ।
ਇੱਥੇ ਬਣਾ ਲਾ ਸਾਗ।
ਐਵੇਂ ਹੀ ਆ।
ਹਾਂ, ਮੈਂ ਜਾਣਾ ਉਹਦਾ।
ਮੰਮੀ, ਜਸਕਰਨ ਕੀ ਕਹਿੰਦਾ? ਕਹਿੰਦਾ ਵੀਡੀਓ 'ਚ ਮੈਨੂੰ ਵਧੀਆ ਰੋਟੀ ਮਿਲਦੀ ਨਹੀਂ ਤੇ ਕਦੀ ਮਿਲੀ ਤੇ ਨਾ ਮਿਲੀ।
ਨਹੀਂ, ਇਹ ਨਹੀਂ ਗੱਲ, ਮਜ਼ਾ ਇਹਦੇ ਚ ਆਉਂਦਾ ਜ਼ਿਆਦਾ।
ਆਹ ਮਿਲਦੀ ਨਹੀਂ ਇੱਥੇ ਨੂੰ।
ਹੈਂ?
ਖਾਂਦਾ।
ਕਹਿੰਦਾ ਰੋ- ਭੁੱਖਾ ਹੀ ਰਿਹਾ ਮੈਂ।
ਐ ਨਹੀਂ ਮੈਂ ਕਿਹਾ।
ਇਹ ਖਾਂਦਾ ਦਲੀਆ ਦੂਲੀਏ।
ਇਹ ਕਹਿੰਦਾ ਮਿਲ ਗਈ ਮਿਲ ਗਈ, ਨਹੀਂ ਤੇ ਨਾ ਸਹੀ।
ਜਾਂ ਸਲਾਦ ਸਲੂਦ ਸਲੂਦ ਜਲ ਕੇ ਨਾ ਜਾ ਰੋਟੀ ਘੱਟ।
ਮੰਮੀ ਆਪਦੀਆਂ ਸਫਾਈਆਂ ਦਿੰਦੀ ਪਈ, ਉਹਦੀ ਆਵਾਜ਼ ਹੀ ਨਹੀਂ ਕੂਲਰ ਦਾ ਕਰਕੇ ਆਈ।
ਕਰਨਾ ਆਇਆ ਰੋਜ਼ ਕੋਣ ਲੈ ਕੇ ਚੱਲੀਏ। ਜਿਸ ਕਰਨ ਆਇਆ ਰੋਜ਼ ਕੋਣ ਲੈ ਜਾਏਗਾ, ਪਤਾ ਪਿਆ ਆਇਆ।
ਉੱਡ ਗਈ ਆਵਾਜ਼।
ਕਿਆ ਦੇਖ ਫੇਰ ਹੀ ਕਰਦਾ।